ਹੈਲੋ एवਰੀਵਨ, ਸੋ ਕਿਵੇਂ ਹੋ ਜੀ ਸਾਰੇ? ਸੋ I hope ਸਭ ਵਧੀਆ ਹੋਵੋਗੇ। ਤੇ ਬਹੁਤ ਦਿਨ ਬਾਅਦ ਅੱਜ ਮੈਂ ਇੱਕ ਵੀਡੀਓ ਲੈ ਕੇ ਆਈ ਹਾਂ। ਤੇ ਦੇਖੋ, ਇੱਧਰ ਲੈ ਕੇ ਆਏ ਸੀਗੇ ਕੱਦੂ ਔਰ ਇਹ ਹੈਗਾ ਆ ਜੀ ਘੀਆ। ਤੇ ਕਈ ਲੋਕ ਇਹਨੂੰ ਕੱਦੂ ਕਹਿੰਦੇ ਆ ਕਈ ਜਗ੍ਹਾ 'ਚ, ਤੇ ਬਟ ਅਸੀਂ ਇਸ ਨੂੰ ਕਹਿੰਦੇ ਆ। ਤੇ ਲਓ ਜੀ, ਇਹ ਅਸੀਂ ਹਾਫ ਬਣਾਵਾਂਗੇ ਕਿਉਂਕਿ ਬਹੁਤ ਬੜਾ ਹੈ। ਤੇ ਇਹ ਅਸੀਂ ਬਣਾਵਾਂਗੇ ਦਾਲ ਪਾ ਕੇ, ਦਲੇ ਚਨੇ ਦੀ ਦਾਲ। ਤੇ ਚਲੋ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਮੈਂ ਇਹਨਾਂ ਨੂੰ ਕੱਟ ਲੈਂਦੀ ਹਾਂ ਧੋ ਕੇ। ਤੇ ਇੱਧਰ ਮੈਂ ਦਾਲ ਵੀ ਭਿਓਈ ਹੋਈ ਆ, ਦੇਖੋ ਦਲੇ ਚਨਿਆਂ ਦੀ, ਦੇਖ ਲਓ। ਤੇ ਦਲੇ ਚਨੇ ਔਰ ਘੀਆ ਦੀ ਪਹਿਲਾਂ ਦਾਲ ਬਣਾਵਾਂਗੀ ਮੈਂ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਕੱਟ ਲੈਂਦੀ ਹਾਂ। ਲਓ ਜੀ, ਸਭ ਤੋਂ ਪਹਿਲਾਂ ਇਸ ਨੂੰ ਛਿੱਲ ਲੈਂਦੇ ਹਾਂ ਤੇ ਛਿੱਲ ਕੇ ਇਸ ਨੂੰ ਕੱਟ ਲਾਂਗੇ। ਕੱਟ ਕੇ ਪਹਿਲਾਂ ਹੀ ਇਹਨੂੰ ਨਾ ਦਾਲ ਔਰ ਘੀਆ ਨੂੰ ਕੁੱਕਰ 'ਚ ਪਾ ਕੇ ਪਕਾਵਾਂਗੇ ਤੇ ਪੰਜ ਛੇ ਵਿਸਲਾਂ ਲਗਵਾਉਣੀਆਂ ਹੈ। ਲਓ ਜੀ, ਘੀਆ ਸਾਡੀ ਕੱਟ ਹੋ ਗਈ ਹੈ ਤੇ ਨਾਲ ਹੀ ਹੁਣ ਮੈਂ ਦਾਲ ਪਾ ਕੇ ਕੁੱਕਰ ਦੇ ਵਿੱਚ ਤਾਂ ਰੱਖ ਲਾਂਗੇ। ਵਿੱਚ ਪਾਵਾਂਗੇ ਜੀ ਘੀਆ। ਤੇ ਇਹਦੇ ਵਿੱਚ ਤੁਸੀਂ ਪਾਣੀ ਆਪਣੇ ਹਿਸਾਬ ਨਾਲ ਪਾਉਣਾ। ਮੈਂ ਇਹਦੇ ਵਿੱਚ ਪਾਣੀ ਪਾਵਾਂਗੀ ਪੰਜ ਕੱਪ, ਕਿਉਂਕਿ ਮੈਂ ਹਾਫ ਕੱਪ ਹੀ ਦਾਲ ਦਾ ਲਿਆ ਆ, ਤੇ ਇਸ ਕਰਕੇ ਮੈਂ ਪੰਜ ਕੱਪ ਪਾਵਾਂਗੀ ਪਾਣੀ। ਸੋ ਸਾਰੇ ਮਸਾਲੇ ਇਹਦੇ ਵਿੱਚ ਹੁਣੇ ਹੀ ਪਾ ਦਾਂਗੇ। ਸਭ ਤੋਂ ਪਹਿਲਾਂ ਪਾਵਾਂਗੀ ਹਲਦੀ, ਲਾਲ ਮਿਰਚ ਪਾਊਡਰ, ਗਰਮ ਮਸਾਲਾ ਔਰ ਨਮਕ ਸਵਾਦ ਅਨੁਸਾਰ। ਤੇ ਕੁੱਕਰ ਬੰਦ ਕਰਕੇ ਤੇ ਪੰਜ ਵਿਸਲਾਂ ਲਗਵਾਵਾਂਗੇ, ਕਿਉਂਕਿ ਦਾਲ ਭਿਓਈ ਹੋਈ ਸੀ ਪਹਿਲਾਂ, ਇੱਕ ਘੰਟਾ ਪਹਿਲਾਂ ਭਿਉਂਤੀ ਸੀ। ਤੇ ਅਗਰ ਤੁਸੀਂ ਦਾਲ ਨਹੀਂ ਭਿਓਈ ਤਾਂ ਫਿਰ ਥੋੜ੍ਹਾ ਟਾਈਮ ਜ਼ਿਆਦਾ ਲੱਗੇਗਾ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ। ਸੋ ਗਾਇਸ, ਜਦ ਤੱਕ ਦਾਲ ਬਣਦੀ ਹੈ ਤਾਂ ਤਦ ਤੱਕ ਕੱਦੂ ਨੂੰ ਵੀ ਕੱਟ ਲੈਂਦੇ ਹਾਂ। ਚਲੋ ਜੀ, ਦੇਖਦੇ ਹਾਂ ਕਿਵੇਂ ਦਾ। ਲਓ ਜੀ, ਹਾਫ ਹੀ ਬਣਾਵਾਂਗੇ ਆਪਾਂ, ਕਿਉਂਕਿ ਬਹੁਤ ਜ਼ਿਆਦਾ ਇਸ ਲਈ ਥੋੜ੍ਹਾ ਹੀ ਬਣਾਵਾਂਗੇ। ਗਾਇਸ, ਲਓ ਜੀ, ਮੈਂ ਕੱਦੂ ਨੂੰ ਛਿੱਲ ਕੇ ਧੋ ਲਿਆ ਤੇ ਹੁਣ ਇਸ ਨੂੰ ਕੱਟਾਂਗੇ। ਤੇ ਕਈ ਲੋਕ ਇਸ ਨੂੰ ਪੇਠਾ ਵੀ ਕਹਿੰਦੇ ਨੇ ਤੇ ਅਸੀਂ ਤਾਂ ਕੱਦੂ ਹੀ ਕਹਿੰਦੇ ਆ।
ਸੋ ਲਓ ਜੀ, ਕਾਫੀ ਦਿਨ ਬਾਅਦ ਮੈਂ ਵੀਡੀਓ ਪਾ ਰਹੀ ਹਾਂ ਕਿਉਂਕਿ ਮੇਰੀ ਮਦਰ ਇਨ ਲਾਅ ਹਸਪੀਟਲਾਈਜ਼ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਰਹੀ ਸੀ ਤੇ ਕਿਉਂਕਿ ਟਾਈਮ ਹੀ ਨਹੀਂ ਲੱਗਦਾ ਸੀ, ਪੂਰਾ ਦਿਨ ਬਿਜ਼ੀ ਸੀਗੇ, ਤਾਂ ਇਸ ਕਰਕੇ ਕਾਫੀ ਦਿਨਾਂ ਬਾਅਦ ਵੀਡੀਓ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਤਾਂ ਪਲੀਜ਼ ਵੀਡੀਓ ਨੂੰ ਲਾਸਟ ਤੱਕ ਦੇਖਣਾ ਔਰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ। ਸੋ ਲਓ ਜੀ, ਸਾਰਾ ਕੱਦੂ ਕੱਟ ਲਿਆ। ਤਾਂ ਇਹਦੇ ਵਿੱਚ ਜਿਹੜੇ ਬੀਜ ਹੁੰਦੇ ਨਾ, ਉਹਨੂੰ ਤੁਸੀਂ ਕੱਢ ਦੇਣਾ, ਉਹ ਨਹੀਂ ਪਾਣਾ, ਵਿਚਲਾ ਹਿੱਸਾ ਜਿਹੜਾ ਹੁੰਦਾ ਆ। ਤੇ ਲਓ, ਹੁਣ ਤੁਹਾਨੂੰ ਦਿਖਾਵਾਂਗੇ ਬਣਾ ਕੇ। ਸੋ ਲਓ ਜੀ, ਇੱਧਰ ਰਿਫਾਈਨ ਆਇਲ ਗਰਮ ਹੋ ਚੁੱਕਾ ਹੈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਮੇਥੇ ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਲਸਣ, ਸਾਬਤ ਹੀ ਪਾਣਾ ਹੈ, ਔਰ ਨਾਲ ਪਾਵਾਂਗੇ ਜੀਰਾ। ਸੋ ਲਸਣ ਸਾਬਤ ਪਾਣਾ ਕਿਉਂਕਿ ਬਾਅਦ ਵਿੱਚ ਮੈਸ਼ ਕਰ ਲੈਣਾ ਆਪਾਂ ਕੱਦੂ, ਫਿਰ ਇਹ ਵੀ ਨਾਲ ਮੈਸ਼ ਹੋ ਜਾਏਗਾ। ਲਓ ਜੀ, ਤੇ ਹੁਣ ਇਹਦੇ ਚ ਪਾ ਦਾਂਗੇ ਪਿਆਜ਼। ਚਲੋ ਜੀ, ਨਾਲ ਹੀ ਪਾ ਦਾਂਗੇ ਟਮਾਟਰ। ਇੱਕ ਟਮਾਟਰ ਪਾਇਆ ਮੈਂ ਤੇ ਇਹਨੂੰ ਜ਼ਿਆਦਾ ਨਹੀਂ ਪਕਾਉਣਾ ਹੈਗਾ, ਮੈਂ ਥੋੜਾ ਇਸੇ ਤਰ੍ਹਾਂ ਕੱਚੇ ਪਿਆਜ਼ ਔਰ ਟਮਾਟਰ ਰੱਖਾਂਗੀ। ਚਲੋ ਜੀ, ਹੁਣ ਇਹਦੇ ਵਿੱਚ ਐਡ ਕਰ ਦਾਂਗੇ ਮਸਾਲੇ। ਸਭ ਤੋਂ ਪਹਿਲਾਂ ਮੈਂ ਹਲਦੀ ਪਾਊਡਰ ਪਾਵਾਂਗੀ, ਨਾਲ ਹੀ ਪਾ ਦਾਂਗੀ ਲਾਲ ਮਿਰਚ ਪਾਊਡਰ ਤੇ ਨਮਕ ਸਵਾਦ ਅਨੁਸਾਰ, ਨਾਲ ਪਾ ਦਾਂਗੇ ਗਰਮ ਮਸਾਲਾ। ਇਹਨਾਂ ਕਰਕੇ ਇਹਦੇ ਵਿੱਚ ਹੁਣ ਆਪਾਂ ਐਡ ਕਰ ਦਾਂਗੇ ਕੱਦੂ। ਲਓ ਸੋ ਦੇਖੋ, ਬਿਲਕੁਲ ਸਿੰਪਲ ਔਰ ਆਸਾਨ, ਬਹੁਤ ਹੀ ਟੇਸਟੀ ਬਣਦਾ ਹੈ ਕੱਦੂ। ਤੇ ਲਾਸਟ ਵਿੱਚ ਤੁਸੀਂ ਇਹਦੇ ਵਿੱਚ ਗੁੜ ਜਾਂ ਚੀਨੀ ਪਾ ਸਕਦੇ ਹੋ, ਬਟ ਮੈਂ ਨਹੀਂ ਪਾਣੀ ਕਿਉਂਕਿ ਮਿੱਠਾ ਕੱਦੂ ਨਹੀਂ ਖਾਣਾ ਹੈਗਾ, ਇਸ ਕਰਕੇ ਤੁਸੀਂ ਪਾ ਸਕਦੇ ਹੋ। ਭੰਡਾਰੇ ਵਾਲਾ ਕੱਦੂ ਜਿਵੇਂ ਬਣਦਾ ਹੈ। ਲਓ ਜੀ, ਇਸ ਨੂੰ ਕਰ ਲੈਂਦੇ ਹਾਂ ਮਿਕਸ। ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ, ਪਾਣੀ ਇਹਦੇ ਵਿੱਚੋਂ ਹੀ ਨਿਕਲ ਆਉਂਦਾ ਹੈ। ਤੁਸੀਂ ਸਿਮ ਤੇ ਕਰਕੇ ਪਹਿਲਾਂ ਇਸ ਨੂੰ ਪਕਾਉਣਾ ਹੈ, ਫਲੇਮ ਸਿਮ ਤੇ ਹੀ ਰੱਖਣਾ ਹੈ, ਜ਼ਿਆਦਾ ਨਹੀਂ ਕਰਨਾ ਹੈਗਾ। ਤੇ ਲਓ ਜੀ, ਹੁਣ ਇਸ ਨੂੰ ਢੱਕ ਕੇ ਤੇ ਦਸ ਪੰਦਰਾਂ ਮਿੰਟ ਕੁੱਕ ਕਰਾਂਗੇ। ਸੋ ਗਾਇਸ, ਲਓ ਜੀ, ਇਸ ਨੂੰ ਢੱਕ ਕੇ ਪਕਾ ਲੈਂਦੇ ਹਾਂ ਸਿਮ ਤੇ ਕਰਕੇ। ਤਾਂ ਉਧਰ ਸਾਡੀ ਦਾਲ ਵੀ ਬਣ ਰਹੀ ਆ ਤੇ ਹੁਣ ਮੈਂ ਦਾਲ ਦਾ ਤੜਕਾ ਤਿਆਰ ਕਰਾਂਗੀ। ਗਾਇਸ, ਪੰਜ ਮਿੰਟ ਹੋ ਗਏ ਤੇ ਚੈੱਕ ਕਰ ਲੈਂਦੇ ਆ ਸਬਜ਼ੀ ਨੂੰ ਕਿ ਨਾਲ ਤਾਂ ਨਹੀਂ ਲੱਗ ਰਹੀ। ਤੇ ਲਓ ਜੀ, ਅਸੀਂ ਬਿਲਕੁਲ ਵੀ ਪਾਣੀ ਨਹੀਂ ਸੀ ਪਾਇਆ। ਦੇਖੋ, ਇਹਦੇ ਅੰਦਰੋਂ ਹੀ ਪਾਣੀ ਆਇਆ ਹੈ, ਨਿਕਲਿਆ ਹੈ ਮਤਲਬ। ਤੇ ਲਓ ਜੀ, ਇਸ ਨੂੰ ਪੰਜ ਮਿੰਟ ਹੋਰ ਲੱਗਣਗੇ ਬਣਨ ਲਈ। ਉੱਧਰ ਦਾਲ ਨੂੰ ਵੀ ਪੰਜ ਮਿੰਟ ਲੱਗ ਜਾਣਗੇ। ਪੰਜ ਨਹੀਂ, ਦੋ ਤਿੰਨ ਮਿੰਟ 'ਚ ਦਾਲ ਤਾਂ ਬਣ ਜਾਏਗੀ ਘੀਆ ਵਾਲੀ। ਤੇ ਲਓ ਜੀ, ਢੱਕ ਕੇ ਪੰਜ ਮਿੰਟ ਹੋਰ ਪਕਾਵਾਂਗੇ। ਸੋ ਗਾਇਸ, ਲਓ ਜੀ, ਚੈੱਕ ਕਰ ਲੈਂਦੇ ਆ। ਦੇਖੋ, ਸਾਡੀ ਸਬਜ਼ੀ ਬਣ ਕੇ ਰੈਡੀ ਆ ਤੇ ਤੁਸੀਂ ਇਸ ਨੂੰ ਮੈਸ਼ ਕਰ ਲਓ। ਤੇ ਲਾਸਟ ਵਿੱਚ ਇਹਦੇ ਵਿੱਚ ਮੈਂ ਹੁਣ ਪਾਵਾਂਗੀ ਕਸੂਰੀ ਮੇਥੀ ਤੇ ਉਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ, ਫਲੇਵਰ। ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾਓ ਘਰ ਦੇ ਵਿੱਚ, ਬਹੁਤ ਹੀ ਟੇਸਟੀ ਬਣਦਾ ਹੈ ਕੱਦੂ। ਲਓ ਜੀ, ਸਾਰਾ ਘੁਲ ਗਿਆ ਤੇ ਹੁਣ ਇਹਦੇ ਉੱਪਰ ਦੀ ਪਾ ਦਾਂਗੇ ਕਸੂਰੀ ਮੇਥੀ। ਸੋ ਇਹ ਘਰ ਦੀ ਆ ਜੀ ਕਸੂਰੀ ਮੇਥੀ ਤੇ ਮੈਂ ਇਹਨੂੰ ਸਰਦੀਆਂ ਦੇ ਵਿੱਚ ਸੁਕਾ ਕੇ ਰੱਖ ਲੈਂਦੀ ਹਾਂ ਜਿਵੇਂ, ਤੇ ਫਿਰ ਪੂਰੀਆਂ ਗਰਮੀਆਂ ਮੈਂ ਯੂਜ਼ ਕਰਦੀ ਹਾਂ। ਸਬਜ਼ੀ 'ਚ ਬਹੁਤ ਹੀ ਵਧੀਆ ਲੱਗਦੀ ਆ। ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਤੇ ਹੁਣ ਲਾਵਾਂਗੀ ਦਾਲ ਨੂੰ ਤੜਕਾ। ਲਓ ਜੀ, ਰਿਫਾਈਨਡ ਆਇਲ ਗਰਮ ਹੋ ਗਿਆ ਤੇ ਵਿੱਚ ਜੀਰਾ ਪਾ ਦਾਂਗੇ, ਨਾਲ ਹੀ ਕਰ ਦਾਂਗੇ ਪਿਆਜ਼। ਸੋ ਪਿਆਜ਼ਾਂ ਨੂੰ ਗੋਲਡਨ ਬਰਾਊਨ ਕਰਾਂਗੇ ਤੇ ਫਿਰ ਇਹਦੇ ਵਿੱਚ ਮੈਂ ਪਾਵਾਂਗੀ ਟਮਾਟਰ, ਲਸਣ ਔਰ ਅਦਰਕ ਦਾ ਪੇਸਟ। ਲਓ ਜੀ, ਪਿਆਜ਼ ਗੋਲਡਨ ਬਰਾਊਨ ਹੋ ਗਿਆ ਤਾਂ ਹੁਣ ਇਹਦੇ 'ਚ ਪਾ ਦਾਂਗੇ ਟਮਾਟਰ, ਲਸਣ, ਅਦਰਕ ਦਾ ਪੇਸਟ। ਤੇ ਲਓ, ਲਸਣ ਔਰ ਅਦਰਕ ਦੀ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਇਸ ਦਾਲ 'ਚ ਸਾਰੇ ਮਸਾਲੇ ਪਾਏ ਹੋਏ ਨੇ, ਇਸ ਕਰਕੇ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾ। ਤੇ ਹੁਣ ਮੈਂ ਇਹਦੇ 'ਚ ਪਾਵਾਂਗੀ ਕਸ਼ਮੀਰੀ ਲਾਲ ਮਿਰਚ ਪਾਊਡਰ, ਉਹਦੇ ਨਾਲ ਕਲਰ ਵਧੀਆ ਆਏਗਾ। ਤੇ ਥੋੜ੍ਹਾ ਜਿਹਾ ਪਾਵਾਂਗੀ ਮੈਂ ਨਮਕ, ਕਿਉਂਕਿ ਦਾਲ 'ਚ ਸਾਰਾ ਕੁਝ ਪਾਇਆ ਹੋਇਆ ਹੈ। ਬਸ ਇਹ ਤੜਕਾ ਲਗਾਉਣਾ ਹੈ ਦਾਲ ਨੂੰ ਤੇ ਬਹੁਤ ਹੀ ਟੇਸਟੀ ਦਾਲ ਬਣਦੀ ਆ। ਇੱਕ ਵਾਰ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਣਾ ਘੀਆ ਦਾਲ। ਤੇ ਲਓ ਜੀ, ਇਹਨੂੰ ਪਕਾ ਲੈਂਦੇ ਜਦ ਤੱਕ ਆਇਲ ਨਹੀਂ ਛੱਡਦਾ ਤੜਕਾ। ਗਾਇਸ, ਲਓ ਜੀ, ਤੜਕੇ ਨੇ ਆਇਲ ਛੱਡਤਾ ਤਾਂ ਹੁਣ ਇਹਦੇ 'ਚ ਪਾ ਦਾਂਗੇ ਦਾਲ, ਜੋ ਕਿ ਘੀਆ ਔਰ ਦਲੇ ਚਨੇ ਬਣਾਏ ਆ ਆਪਾਂ। ਦੇਖੋ, ਸੋ ਇਸ ਤਰ੍ਹਾਂ ਬਹੁਤ ਹੀ ਟੇਸਟੀ ਦਾਲ ਬਣਦੀ ਆ। ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰੋ ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਓ। ਔਰ ਕਾਫੀ ਦਿਨਾਂ ਬਾਅਦ ਵੀਡੀਓ ਬਣਾਈ ਹੈ ਤਾਂ ਪਲੀਜ਼ ਫੁੱਲ ਵਾਚ ਕਰਿਓ ਜ਼ਰੂਰ। ਔਰ ਲਓ ਜੀ, ਦਾਲ ਵੀ ਬਣ ਗਈ ਹੈ, ਉਧਰ ਸਾਡੀ ਸਬਜ਼ੀ ਵੀ ਬਣ ਗਈ ਹੈ ਕੱਦੂ ਦੀ। ਤੇ ਲਓ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you. Gas ਨੂੰ ਬੰਦ ਕਰ ਦਿੰਦੇ ਹਾਂ। ਲਓ ਜੀ।